ਅੰਨ ਦਾਤਾ ਜਿੰਦੇ ਸਾਰਾ ਦੇਸ਼ ਵਾਲਿਆਂ ਹੋਂਦ ਤੱਕ ਮੇਰਾ ਅੰਨ ਦਾਤਾ ਮੇਰਾ ਕਿਸਾਨ ਕਦੀ ਭੁੱਖਾ ਨਹੀਂ ਮਰਨਾ ਚਾਹੀਦਾ ਇਹਨਾਂ ਲਈ ਮਹਿਰਾ ਬਣਨ ਚਾਹੀਦੀ ਐ ਇਹਨਾਂ ਲਈ ਦੇਮ ਬਣਨੇ ਚਾਹੀਦੇ ਆ ਇਹਨਾਂ ਲਈ 24 ਘੰਟੇ ਬਿਜਲੀ ਵਰਦੀ ਚਾਹੀਦੀ ਆ ਇਹਨਾਂ ਲਈ 24 ਘੰਟੇ ਬਿਲੀਆ ਪਸਤੀ ਤੇ ਆਉਗੀ ਤੁਸੀਂ ਲੋੜ ਰੱਖੋ ਕਿੱਦਾਂ ਹੁੰਦੀ ਆ ਜਿਹੜੀ ਬਿਜਲੀ ਉਹ ਤੁਸੀਂ ਦਾ ਬੰਨ ਨਹੀਂ ਲੰਗਦੀ ਸੌ ਲਗਾ ਦੇ ਕੇ ਵੇਖੋ ਤੁਸੀਂ ਕੀ ਬਣਦੇ ਜਿੱਦਣ ਗਏ ਲੋਕ ਸਭਾ ਸਾਰੇ ਅੱਜ ਹੀ ਰੱਖ ਲੈਣੇ ਨਾਲ ਲੈ ਕੇ ਜਾਊਂਗਾ ਗੇਟ ਤੇ ਉਦੋਂ ਨਾਲ ਲੈ ਕੇ ਜਾਊਂਗਾ ਕਿਹਾ ਮੇਰੇ ਕਿਸਾਨ ਦਾ ਗੁਲਦਸਤਾ ਇੱਕ ਕਿਸਾਨ ਦਾ ਗੁਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ ਪੂਰੀ ਦੁਨੀਆ ਦੇ ਪੰਜਾਬੀ ਦੇਖਣਗੇ ਇਹ ਨਾਲਿਆਂ ਲਓ ਤੁਸੀਂ ਖੁਸ਼ ਹੋਗੇ ਜੇ ਤੁਹਾਡਾ ਕੋ ਬੱਚਾ ਜਾ ਕੇ ਤੁਹਾਡੀ ਗੱਲ ਕਰ ਦੇਵੇ ਦੇਖੋ ਕੀ ਬੜਦਾ ਕੋਈ ਸ਼ੌਂਕ ਨਹੀਂ ਆ ਕੁਰਸੀ ਦਾ ਕੋਈ ਸ਼ੌਂਕ ਨਹੀਂ ਬੜਾ ਬੜਾ ਕਰਾਂਦਾ ਵੱਡੀਆਂ ਵੱਡੀਆਂ ਗੱਡੀਆਂ ਦਾ ਬਸ ਆ ਸ਼ੌਂਕ ਸੀਗਾ ਆ ਸ਼ੌਂਕ ਪੂਰੇ ਕਰਦੇ ਸਰ ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤਾਂ ਨੂੰ ਕਰਕੇ ਦਿਖਾਉਣੇ ਆ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਅਸੀਂ ਕਦੀ ਵੋਟ ਪਾਈ ਸੀ ਮਾ ਜੀ ਦਾ ਮੇਰਾ ਲੋਨ ਨਿਕਲ ਗਿਆ ਜਦੋਂ ਤੁਸੀਂ ਆ ਕਣਕ ਦੇ ਸਿੱਟਿਆਂ ਦਾ ਗੁਲਦਸਤਾ ਦਿੱਤਾ ਸਾਲ ਇਹ ਨਹੀਂ ਚ ਕਿਹਾ ਸਾ ਜਿੱਦਣ ਅੰਨ ਦਾਤੇ ਦਾ ਸਟਾਸ ਲੈਵਲ ਦਾ ਹੋ ਗਿਆ ਜੇ ਸਰਕਾਰ ਦੇ ਅਸ ਰਾਵਲ ਦਾ ਸਿੱਟਾ ਕਰਤਾ ਸਾਰਾ ਸਰਕਾਰ ਕਾਬਜਾ ਹੋਜੂ ਕਿਉਂਕਿ ਅੰਨ ਦਾਤਾ ਜਿਹਦੇ ਸਾਰਾ ਦੇਸ਼ ਪਾਲਿਆ ਹੁੰਦਾ ਮੇਰਾ ਅੰਨ ਦਾਤਾ ਮੇਰਾ ਕਿਸਾਨ ਕਦੀ ਭੁੱਖਾ ਵੀ ਮਰਨਾ ਚਾਹੀਦਾ ਇਹਦੇ ਲਈ ਮਿਹਨਤ ਕਰਨੀ ਚਾਹੀਦੀ ਹੈ ਇਹਦੇ ਲਈ ਦੇਮ ਮੰਗਨੇ ਚਾਹੀਦੇ ਆ ਇਹਦੇ ਲਈ 24 ਘੰਟੇ ਬਿਜਲੀ ਵਰਨੀ ਚਾਹੀਦੀ ਆ ਇਹਦੇ ਲਈ 24 ਘੰਟੇ ਬਿਲੀਆ ਧਰਤੀ ਤੇ ਆਉਗੀ ਤੁਸੀਂ ਦੋਰ ਵਖੋ ਕਿੱਦਾਂ ਹੁੰਦੀ ਆ ਮੈਂ ਲਾ ਕੇ ਆਉਂਗਾ ਜਿਹੜੀ ਬੀਨੀ ਉਹ ਤੁਸੀਂ ਨਾ ਬੰਨ ਹੀ ਲੰਘਦੀ ਫਲ ਲਗਾ ਦੇ ਕੇ ਵੇਖੋ ਤੁਸੀਂ ਕੀ ਬੰਨਦੇ ਆ ਸਾਡਾ ਦੇ ਇੱਕ ਸਾਡਾ ਅੰਦਾ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ ਸਾਡੇ ਗੰਨੇ ਦਾ ਰੇਟ ਸਹੀ ਹੋ ਜਾਏ ਸਾਨੂੰ ਐਮਐਸਪੀ ਮਿਲ ਜਾਵੇ ਸਾਨੂੰ ਸਬਜ਼ੀਆਂ ਦਾ ਰੇਟ ਸਹੀ ਮਿਲ ਜਾਣ ਸਾਡੂ ਦੁੱਧ ਦਾ ਰੇਟ ਸਹੀ ਮਿਲ ਜਾਵੇ ਤੇ ਸਾਡੇ ਬੱਚੇ ਕੈਨੇਡਾ ਮਿਲ ਕੇ ਕਿਉਂ ਜਾਣ ਦੀ ਉੱਥੇ ਆਪਣੇ ਵਤਨ ਵਾਸੇ ਵਤਨ ਇੱਥੇ ਆਪਣੇ ਰੋਮਾਂ ਦਾ ਜੈਕਾਰਾ ਇਹਦੇ ਨਾਲ ਦੀ ਧਰਤੀ ਕਿੱਥੇ ਆ ਇਹ ਸਭ ਤੋਂ ਤਗੜੀ ਧਰਤੀ ਆ ਜਿੱਥੇ ਆਪਾਂ ਰਹਤੇ ਹਾਂ ਸੋ ਤੁਸੀਂ ਬਹੁਤ ਵੱਡਾ ਗਲਦਸਤਾ ਦੇ ਕੇ ਇੱਕ ਵੱਡਾ ਜੁੰਮਿਆ ਦੀ ਮੈਨੂੰ ਦਿੱਤੀ ਆ ਤੁਹਾਡੀ ਕਿਰਪਾ ਨਾਲ ਜਦੋਂ ਲੋਕ ਸਭਾ ਦਾ ਗੇਟ ਲੰਘੇ ਇੱਕ ਮਹੌਲ ਵੀ ਕਦਿਓ ਜਦੋਂ ਗਏ ਲੋਕ ਸਭਾ ਸਾਰੇ ਅੱਜ ਹੀ ਰੱਖ ਲੈਣੇ ਨਾਲ ਲੈ ਕੇ ਜਾਊਂਗਾ ਗੇਟ ਤੇ ਉਧਰ ਨਾਲ ਲੈ ਕੇ ਜਾਊਂਗਾ ਗਿਆ ਮੇਲੇ ਕਿਸਾਨ ਦਾ ਗੁਲਦਸਤਾ ਇੱਕ ਕਿਸਾਨ ਦਾ ਗੁਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ ਪੂਰੀ ਦੁਨੀਆ ਦੇ ਪੰਜਾਬੀ ਦੇਖਣਗੇ ਇਹ ਨਾਲਿਆ ਲਿਓ ਤੁਸੀਂ ਖੁਸ਼ ਹੋਗੇ ਜੇ ਤੁਹਾਡਾ ਕੋਈ ਬੱਚਾ ਜਾ ਕੇ ਉੱਥੇ ਤੁਹਾਡੀ ਗੱਲ ਕਰ ਦੇਵੇ ਦੇਖੋ ਕੀ ਬੜਦਾ ਤੁਸੀਂ ਪਹਿਲਾਂ ਅਸੈਂਬਲੀ ਵੀ ਨਹੀਂ ਦੇਖਿਆ ਇੱਥੇ ਵੀ ਦੇਖੋਗੇ ਵੱਡਾ ਕੰਮ ਆ ਲੋਕੇ بڑے بڑے ਵੱਡੇ ਲੋਕ ਬੈਠੇ ਹੁੰਦੇ ਉੱਤੇ ਪਰ ਕੋਈ ਨਹੀਂ ਸਾਨੂੰ ਮਾਵਾਜ ਨੇ ਬਾਬਾ ਬੁੱਢਾ ਸਾਹਿਬ ਸਾਡੇ ਨਾਲ ਆ ਫਰ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਆ ਬਾਬੇ ਬੁੱਢੇ ਤੋਂ ਕੋਈ ਵੱਡਾ ਨਹੀਂ ਬਾਕੀ ਸਭ ਚੀਜ਼ਾਂ ਥੱਲੇ ਆ ਇਸ ਕਰਕੇ ਅਸੀਂ ਉੱਥੇ ਵੀ ਆਪਣੇ ਲੋਕਾਂ ਦੀ ਆਪਣੇ ਕਿਸਾਨਾਂ ਦੀ ਆਪਣੇ ਮਿਹਤੀ ਨੌਜਵਾਨਾਂ ਦੀ ਲੜਾਈ ਜਰੀ ਲੜਾਂਗੇ ਅਜੇ ਅਜ਼ਾਦੀ ਦਰਿਆ ਤੋਂ ਪਾਰ ਤੇ ਪਾਕਿਸਤਾਨ ਦੇ ਕੰਢੇ ਦੇ ਉੱਤੇ ਆਪਣੇ ਪੇਖ ਬਾਰੇ ਆਪਣੇ ਬੱਚਿਆਂ ਦੇ ਪੇਖ ਬਾਰੇ ਆਪਣੀ ਖੇਤੀ ਦੇ ਪੇਖ ਬਾਰੇ ਮੀਟਿੰਗ ਕਰ ਰਹੇ ਹਾਂ ਪਹਿਲਾਂ ਤਾਂ ਜਿੰਨੇ ਤੁਸੀਂ ਇਹਦਾ ਪਿੰਡਾਂ ਵਾਲੇ ਦਰਿਆ ਤੋਂ ਪਾਸ ਜ਼ਮੀਨਾਂ ਵਾਲੇ ਕਿਸਾਨ ਵੀਰ ਆਏ ਹੋ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ ਬੈਤ ਜਦੋਂ 22 ਤੋਂ ਪਹਿਲਾਂ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਪੂਰੇ ਪੰਜਾਬ 'ਚ ਕੰਪਲੇਨ ਕਰਦੇ ਸੀਗੇ ਉਦੋਂ ਵੀ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਯਾਰ ਤੁਸੀਂ ਜੇ ਵੋਟ ਪਾਉਣੀ ਹੈ ਤਾਨੂੰ ਵੋਟ ਦਾ ਅਰਥ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਕੀਮਤੀ ਹੈ ਅਸੀਂ ਅਮਰੀਕਾ ਦੇ ਵਿੱਚ ਵੋਟਾਂ ਪੈਂਦੀਆਂ ਦੇਖੀਆਂ ਕੈਨੇਡਾ ਦੇ ਵਿੱਚ ਦੇਖਿਆ ਇੱਕ ਵਾਰ ਮੈਂ ਕੈਨੇਡਾ ਦੇ ਵਿੱਚ ਮੇਰੇ ਇੱਕ ਦੋਸਤ ਚਿਮਾ ਜੀ ਐਮਐਲਏ ਖੜੇ ਉਹਨਾਂ ਦਾ ਮੈਂ ਪ੍ਰਚਾਰ ਕਰਦਾ ਸੀਗਾ ਉੱਥੇ ਜਿਹੜਾ ਮੀਨਵਾਲ ਆਉਂਦਾ ਉਹ ਜਦੋਂ ਉਮੀਦਵਾਰ ਆਉਂਦਾ ਮੀਟਿੰਗ ਕਰਦਾ ਉੱਥੇ ਇਦਾਂ ਮੀਟਿੰਗਾਂ ਨਹੀਂ ਹੁੰਦੀਆਂ ਛੋਟੇ ਛੋਟੇ ਹਾਲਾਂ ਦੇ ਵਿੱਚ ਵੱਡੀਆਂ-ਵੱਡੀਆਂ ਮੀਟਿੰਗਾਂ ਹੁੰਦੀਆਂ ਬਬੂ ਸਿੱਧੀ ਜੀ ਨੂੰ ਪਤਾ ਇਹਨਾਂ ਦੀ ਫੈਮਿਲੀ ਸਾਰੀ ਉੱਥੇ ਆ ਤੇ ਜਿਹੜਾ ਉਮੀਦਵਾਰ ਆਉਂਦਾ ਉਹ ਸਾਹਮਣੇ ਸਕਰੀਨ ਲਾਉਂਦਾ ਆਪਣੀ ਸਕਰੀਨ ਦੇ ਉੱਤੇ ਉਹ ਕਹਿੰਦਾ ਕਿ ਤੁਹਾਡੇ ਸ਼ਹਿਰ ਦੇ ਐਨੇ ਮੁੱਦੇ ਆ ਜੇ ਤੁਸੀਂ ਮੈਨੂੰ ਚੁਣੋਗੇ ਤੇ ਮੈਂ ਤੁਹਾਡੇ ਮੁੱਦੇ ਜਿਹੜੇ ਹੱਲ ਕਰ ਦੂੰਗਾ ਹਲੋ ਨੇ ਕਹਿ ਕੇ ਸ਼ਹਿਰ ਦੇ 40 ਮੁੱਦੇ ਨੇ ਮੈਂ ਹੱਲ ਕਰੂੰਗਾ ਉੱਥੇ 4 ਸਾਲ ਬਾਅਦ ਵੋਟਾਂ ਪੈਂਦੀਆਂ ਲੋਕ ਵੋਟਾਂ ਬੰਦੇ ਆ ਕਾਮਯਾਬ ਹੋ ਜਾਂਦਾ ਬੰਦਾ ਪਰ ਫਿਰ ਦੀ ਵਗਲੀਆਂ ਵੋਟਾਂ ਆਉਂਦੇ وہی ਬੰਦਾ 4 ਸਾਲ ਬਾਅਦ ਆਉਂਦਾ ਉਹ ਆਪਣਾ ਫੇਰ ਉਹੀ ਸਕਰੀਨ ਲਾਉਂਦਾ ਉਹ ਕਹਿੰਦਾ ਵੀ ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਾਇਆ ਸੀਗਾ ਮੈਂ ਤੁਹਾਨੂੰ ਕਿਹਾ ਹੀ ਕਿ ਤੁਹਾਡੇ 40 ਬੁੱਧੇ ਆ ਮੈਂ 32 ਹੱਲ ਕਰਦੇ ਤਾਂ 8 ਨਹੀਂ ਹਲ ਹੋਏ ਜਿਹੜੇ 8 ਨਹੀਂ ਹੋਏ ਉਹਦੇ ਉਹ ਕਾਰਨ ਦੱਸਦਾ ਵੀ ਕਿਉਂ ਨਹੀਂ ਹੋਏ ਉਹ ਕਹਿੰਦਾ ਅੱਗੇ ਜੇ ਮੈਨੂੰ ਤੁਸੀਂ ਵੋਟਾਂ ਪਾ ਲੋਗੇ ਤੇ ਬਾਕੀ ਦੇ 8 ਵੀ ਬੁੱਧੇ ਹੋ ਜਾਣਗੇ ਵੋਟ ਦਾ ਇਹ ਆਪ ਹੈ ਇੱਥੇ ਜਿਹੜਾ ਬੋਲਦਾ ਲੋਕਾਂ ਦੇ ਮਤਾਂ ਦਾ ਪੋਲੀਟਿਕਲ ਪਾਰਟੀਆਂ ਦੇ ਸਭ ਤੋਂ ਪੁੱਛਣਾ ਹੈ ਜੀ ਕੋਈ ਪੁੱਛਦਾ ਹੀ ਨਹੀਂ ਕਿ ਜਦ 5 ਸਾਲ ਪਹਿਲਾਂ ਵੀ ਤੁਹਾਨੂੰ ਵੋਟਾਂ ਪਈਆਂ ਸੀ ਤੁਸੀਂ ਕੀ ਕੀਤਾ ਉਹ ਤੋਂ ਪਹਿਲਾਂ ਵੀ 5 ਸਾਲ ਪਈਆਂ ਸੀ ਕੋਈ ਹੋਰੋਂ ਕੀ ਕੀਤਾ ਉਹਦੇ ਤੋਂ ਪਹਿਲਾਂ ਵੀ ਪਈਆਂ ਸੀ ਕੋਈ ਵੀ ਪੁੱਛਦਾ ਉਹੀ ਲੀਡਰ ਦਬਾਵਾ ਹੁੰਦੇ ਹੱਥ ਜੋੜਦੇ ਆ ਹਰ ਇੱਕ ਵਾਰ ਸਿਤਾਰਾ ਤੋਂ ਨਹੀਂ ਖੜ ਜਾਂਦੇ ਆ ਦੂਜੇ ਪਾਸੇ ਕਮਰਲ ਸਿੰਘ ਹੋਣੀ ਖੜ ਜਾਂਦੇ ਉਹ ਬੋਟਾਂ ਲੈ ਕੇ ਫਿਰ 50 ਸਾਲਾਂ ਬਾਅਦ ਜਿੱਤ ਜਾਂਦੇ ਇਹ ਤਾਂ ਸਭ ਤੁਹਾਡੀ ਜਾਂ ਸਾਡੀ ਕਿਸਮਤ ਚੰਗੀ ਸੀਗੀ ਕਿ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਸੀਗੀ ਅਰਵਿੰਦ ਕੇਰਵਾਲ ਸਿੰਘ ਨੇ ਪਾਰਟੀ ਬਣਾਉਣੀ ਹੀ ਭਗਵੰਤ ਮਾਨ ਜੀ ਨੇ ਪੰਜਾਬ ਚ ਵਾਈ ਕਰਦੀ ਸੀ ਇਹ ਜਿਹੜੇ ਖਾਨਦਾਨ ਦੀ ਪੀੜੀਦਰ ਪੀੜੀ ਲੋਕ ਤੁਰੇ ਆਉਂਦੇ ਆ ਦਾਦਾ ਮੰਤਰੀ ਹੀ ਪਪਾ ਐਮਪੀ ਸੀਗਾ ਅਤੇ ਐਮਐਲਏ ਸੀਗਾ ਹੁਣ ਕੁੜੀ ਆ ਹੁਣ ਫਲਾਣਾ ਆ ਇਹ ਪੀੜੀਦਰ ਪੀੜੀ ਕੰਮ ਤੁਰੇ ਆਉਂਦਾ ਸੀਗਾ ਇਹ ਤਾਂ ਮਾਨ ਨੇ ਇਹ ਤਾਂ ਮਾਸਟਰ ਵੀ ਦੱਸ ਸਕਦਾ ਮੁੰਡੇ ਨੇ ਪੰਜਾਬ ਚੋਂ ਕੰਮ ਖਤਮ ਕੀਤਾ ਨਹੀਂ ਤੇ ਉਹੋ ਹੀ ਖਾਂਦਾਨ ਆਈ ਜਾਂਦੇ ਬਾਦਲ ਕੇ ਸਿੱਧੂ ਕੇ ਬਾਜਵੇ ਬਲਾੜ ਉਹ ਹੀ ਪੰਛਤ ਖਾਂਦਾਨ ਚ ਅਕਾਲੀਆਂ ਦਾ ਰਾਜ ਚ ਕਾਂਗਰਸ ਦਾ ਉਹੀ ਆਈ ਜਾਂਦੇ ਸੀਗੇ ਇਹ ਤੇ ਮਾਨ ਨੇ ਆ ਕੇ ਖਤਮ ਕੀਤਾ ਤੁਹਾਡੇ ਜੋ ਆਏ ਅਸੀਂ ਤੁਹਾਡੇ ਜੋ ਆ ਕੁੜੇ ਹੀ ਬਾਜਾ ਸਾਹਿਬ ਬੋਲ ਕੇ ਗਏ ਉਹ ਮੈਨੂੰ ਗਏ ਤਾਂ ਹੀ ਮੈਨੂੰ ਇਸ਼ਾਰਾ ਸਮਝ ਗਏ ਸੱਜ ਪਾਰਟੀ ਜਿਹਹੀ ਕੰਮ ਕਰਦੇ ਜੈਸ ਪਾਰਟੀ ਦਾ ਕੌਮੀ ਕੰਟਰੋਲ ਮੋਦੀ ਨੇ ਦਰਦਿਆ ਜੇਲ੍ਹ ਚ ਦਿੱਤਾ ਜੈਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਭਗਵੰਤ ਮਾਨ ਹੈ ਹਰ ਉੱਥੇ ਪਰਿਵਾਰਵਾਦ ਵਾਲਾ ਕੋਈ ਸ਼ਬਦ ਨਹੀਂ ਦੀ ਯੂਜ਼ ਕੀਤਾ ਜਾ ਸਕਦਾ ਇਹ ਗੱਲ ਆਪਣੇ ਦਿਮਾਗ 'ਚ ਰੱਖੀ। ਅਸ਼ਾਰਾ ਜਦੋਂ ਆਊਗਾ ਅਸ਼ਾਰਾ ਕਿ ਪਾਰਟੀ ਵੱਲ ਕਰਕੇ ਆਊਗਾ ਸਰ ਇਦਾਂ ਸ਼ਾਰਾ ਦੇਉਂਦੇ ਪਾਰਟੀ ਜੇ ਤੂੰ ਇੱਕ ਬੁਲਾਉਂਦਾ ਇਹ ਤਾਂ ਬੱਚਿਆਂ ਨੂੰ ਸਿੱਖਿਆ ਦੇ ਦੇਣਾ ਕਿ ਜਾਂ ਲੋਕ ਸੇਵਾ ਕਿੱਦਾਂ ਕਰਨੀ ਹੈ ਤੁਸੀਂ ਬਾਹਰ ਦੇ ਦੇਸ਼ਾਂ 'ਚ ਜਾਂਦੇ ਹੋ ਇਹ ਇੱਥੇ ਆ ਕੇ ਦੇਖੋ ਲੋਕਾਂ ਦਾ ਹਾਲ ਕੀ ਹੈ ਸਾਕੂ ਸੇ ਨਹੀਂ ਆਏ ਕੋਈ ਸ਼ੌਂਕ ਨਹੀਂ ਆ ਕੁਰਸੀ ਦਾ ਕੋਈ ਸ਼ੌਂਕ ਨਹੀਂ ਬੜੇ ਬੜੇ ਘਰਾਂ ਦਾ ਵੱਡੇ ਵੱਡੀਆਂ ਗੱਡੀਆਂ ਦਾ ਬਸ ਆ ਸ਼ੌਂਕ ਸੀਗਾ ਆ ਸ਼ੌਂਕ ਪੂਰੇ ਕਰਦੇ ਸਰ ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤੁਹਾਨੂੰ ਕਰਕੇ ਦਿਖਾਉਣੇ ਆ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਕਾਹੀ ਕਦੀ ਵੋਟ ਪਾਈ ਸੀ ਤੁਸੀਂ ਦੱਸਿਆ ਕਰੋਗੇ ਕਿ ਜੇਸ ਬੰਦੇ ਦੋਹੀ 22 ਵੋਟਾਂ ਪਾਈਆਂ ਕੁਲਦੀਪ ਸਿੰਘ ਧਾਲੀਵਾਲ ਨੂੰ